ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਟਵੀਟ ਵਾਪਸ ਲੈਣ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਅਤੇ ਆਖਿਆ ਕਿ ਜ਼ਮੀਨ ਸਾਡੇ ਲਈ ਮਾਂ ਬਰਾਬਰ ਹੈ, ਉਸ ਨੂੰ ਬਿਨਾਂ ਸਹਿਮਤੀ ਕਿਸੇ ਹੋਰ ਨੂੰ ਦੇਣਾ ਸਿੱਧੀ ਡਕੈਤੀ ਹੈ। ਇਹ ਵਿਕਾਸ ਨਹੀਂ, ਇਹ ਜ਼ਬਰਦਸਤੀ ਕਬਜ਼ੇ ਦੀ ਸਾਜ਼ਿਸ਼ ਹੈ।
ਦਬਾਅ ਬੜਾ ਜ਼ਿਆਦਾ ਹੈ ਭਗਵੰਤ ਮਾਨ ਸਾਹਿਬ ਦਾ। ਉਸ ਦਬਾਅ ਦੇ ਥੱਲੇ ਉਹ ਟਵੀਟ ਵਾਪਸ ਕੀਤਾ। ਲੇਕਿਨ ਅੱਜ ਪਿੰਡਾਂ ਦੇ ਹਾਲ ਕੀ ਹੈ? ਪਿੰਡਾਂ ਦੇ ਅੰਦਰ ਲੋਕਾਂ ਨੇ ਵੱਡੇ ਵੱਡੇ ਇਸ਼ਤਿਹਾਰ ਲਿਖ ਕੇ ਲਾਤੇ ਕਿ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਦੇ ਗੁਰਗਿਆਂ ਦਾ ਆਣਾ ਸਾਡੇ ਸ਼ਹਿਰ, ਸਾਡੇ ਇਲਾਕੇ 'ਚ ਮਨ੍ਹਾ। ਔਰ ਐਡੀ ਹਾਈਟ ਤੇ ਮਨ 'ਚ ਲੋਕਾਂ ਦੇ ਤਮਸ ਹੈ, ਤਣਾਅ ਹੈ। ਜ਼ਮੀਨ ਸਾਡੀ ਮਾਂ ਹੈ, ਉਸ ਧਰਤੀ ਮਾਂ ਨੂੰ ਤੁਸੀਂ ਅਮੀਰ ਕੋਲੋਨਾਈਜ਼ਰ ਜਿਹੜੇ ਬਾਹਰ ਬੈਠੇ ਨੇ, ਬੈਂਕ, ਉਹਨਾਂ ਨੂੰ ਗਿਰਵੀ ਪਾਈ ਜਾ ਰਹੇ ਹੋ।